ये वाला?
ये छोटो, छोटो, छोटो।
ये वाला।
चलो।
चल।
चलो। चलो।
सीधा कर दो थोड़ा।
16 ਤੋਂ 18 ਫੁੱਟ ਹਾਈਟ ਹੈਗੀ ਹੈ ਇਹਨਾਂ ਦੀ, ਹੈ ਨਾ?
हाँ जी, हाँ जी।
16 ਸੇ 18 ਫੀਟ ਹਾਈਟ ਹੈਗੀ ਇਸਕੀ। ਇਹ 110 ਨੰਬਰ ਵਾਲਾ ਚੱਕਿਆ ਸੀ? ਹਾਂ, 110 ਨੰਬਰ ਵਾਲਾ ਪੂਰਾ ਲੈਂਥ ਦੇ ਵਿੱਚ। जो बड़े वाला अभी कितना और होगा अपने पास इसके जैसा? बस ठीक है, फिर काम बढ़िया चलेगा। ਇਹ ਆ ਜੀ W110 ਨਸਲ। ਇਹ ਜ਼ਿਆਦਾਤਰ ਸਿੱਧੀ ਜਾਂਦੀ ਆ, ਟਾਹਣੀਆਂ ਘੱਟ ਕੱਢਦੀ ਆ। ਹਾਈਟ ਇਹਦੀ 2 ਸਾਲ ਦੇ ਵਿੱਚ ਪੂਰੀ ਵਧੀਆ ਬਣ ਜਾਂਦੀ ਆ। ਪਨੀਰੀ ਇਕੱਠੀ ਬੀਜੀ ਹੋਈ ਆ ਆਪਣੀ। 109, 110, 111, 112, 13 ਵੀ ਹੈਗੀ ਆ, ਉਹ ਥੋੜ੍ਹੀ ਆ ਜੀ, ਉਹ ਖਤਮ ਆ ਕੰਮ ਹੁਣ। ਆਹ ਚਾਰ ਪਨੀਰੀਆਂ ਆਪਣੇ ਕੋਲ available ਨੇ ਜੀ ਇਹਦੀਆਂ। ਤੇ ਜਿਹੜੀ 109 ਤੇ 110 ਆ, ਇਹਦੀ ਗਰੋਥ ਥੋੜ੍ਹੀ ਜਿਹੀ ਸਪੀਡ ਤੇ ਹੋ ਜਾਂਦੀ ਆ। 11 ਤੇ 12 ਵੀ ਓਕੇ ਆ, ਜਾਣੀ ਕਿ ਉਹਦੇ ਤੇ ਥੋੜ੍ਹਾ ਜਿਹਾ ਟਾਹਣੀਆਂ ਜ਼ਿਆਦਾ ਲੱਗਦੀਆਂ ਨੇ, ਛਾਂਗਣੇ ਵਾਲਾ ਕੰਮ ਵੱਧ ਕਰਨਾ ਪੈਂਦਾ, ਛਮਾਹੀ ਛਾਂਗਣੀਆਂ ਪੈ ਜਾਂਦੀਆਂ ਨੇ। ਇਹ ਆ ਜਿਹੜੀ ਇਹ ਹਾਈਟ ਦੇ ਵਿੱਚ ਸਿੱਧੀ ਜਾਂਦੀ ਹੈ ਜਲਦੀ, ਇਸ ਕਰਕੇ ਇਹਨੂੰ ਟਾਹਣੀ ਘੱਟ ਪੈਂਦੀ ਆ। ਇਹਨੂੰ ਸਾਲ ਸਾਲ ਤੇ ਵੀ ਛੰਗਾਈ ਦੇਈ ਜਾਂਦੇ ਆ, ਵਧੀਆ ਚੱਲਦਾ। ਤੇ ਇਹਦੇ ਵਿੱਚ ਫਸਲ ਵੀ ਸਹੀ ਹੁੰਦੀ ਆ, ਕਿਉਂਕਿ ਇਹਦੇ ਪੱਤੇ ਟਾਹਣੀਆਂ ਘਟ ਜਾਂਦੇ ਆ ਨਾ।
अभी तो जेना मर्जी पकड़ ले लिया ना।
2 ਤੋਂ 2.5 ਸਾਲ ਦੇ ਵਿੱਚ ਇਹ ਤਿਆਰ ਹੋ ਜਾਂਦਾ। 3 ਸਾਲ ਤੋਂ ਬਾਅਦ ਇਹਨੂੰ ਪੱਟਣਾ ਪੈਂਦਾ ਜੀ, ਵੱਢਣਾ ਪੈਂਦਾ ਇਹ ਬੂਟੇ ਨੂੰ। 3 ਸਾਲ ਦਾ ਫੁੱਲ ਰੈਡੀ ਹੋ ਜਾਂਦਾ ਜਿਹੜਾ 110 ਨਸਲ ਦੇ ਵਿੱਚ ਬੂਟਾ ਜੀ।
सीधा कर दो इसको, नहीं तो उठाने में परेशानी होगी फिर। इसको भी सीधा करो।